ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਜੋ ਪੰਜਾਬ ਵਿੱਚ ਸੇਵਾਦਾਰ ਤੇ ਚੌਂਕੀਦਾਰ ਦੀਆਂ ਪੋਸਟਾਂ ਆਈਆਂ ਹਨ, ਉਹਨਾਂ ਬਾਰੇ ਜਾਣਕਾਰੀ ਦਵਾਂਗੇ ਕਿ ਉਹਨਾਂ ਲਈ ਅਪਲਾਈ ਤੁਸੀਂ ਆਨਲਾਈਨ ਕਿੱਦਾਂ ਕਰਨਾ ਹੈ, ਠੀਕ ਆ। ਆਪਾਂ ਤੁਹਾਨੂੰ ਲਿੰਕ ਦੱਸਾਂਗੇ ਕਿਸ ਤੋਂ ਕਲਿੱਕ ਕਰਕੇ ਤੁਸੀਂ ਅਪਲਾਈ ਕਰਨਾ ਤੇ ਕਿਵੇਂ ਕਰਨਾ ਹੈ, ਠੀਕ ਆ। ਅਪਲਾਈ ਕਰਨ ਤੋਂ ਪਹਿਲਾਂ ਥੋੜ੍ਹੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿ ਇਹ ਤੁਸੀਂ ਅਪਲਾਈ ਚੌਵੀ ਸਤੰਬਰ ਦੋ ਹਜ਼ਾਰ ਚੌਵੀ ਤੱਕ ਕਰ ਸਕਦੇ ਹੋ, ਸ਼ਾਮ ਦੇ ਪੰਜ ਵਜੇ ਤੱਕ। ਆਖਰੀ ਮਿਤੀ ਫੀਸ ਭਰਨੇ ਦੀ ਸਤਾਈ ਸਤੰਬਰ ਹੈਗੀ ਆ, ਠੀਕ ਆ। ਤੇ ਪੋਸਟਾਂ ਆਪਣੀਆਂ ਸੇਵਾਦਾਰ ਦੀਆਂ, ਜਿਹੜੀਆਂ ਸੇਵਾਦਾਰ ਦੀਆਂ ਪੋਸਟਾਂ ਹੈਗੀਆਂ ਡੇਢ ਸੌ ਡੇਢ ਸੌ ਪੋਸਟਾਂ ਸੇਵਾਦਾਰ ਦੀ ਤੁਹਾਡੇ ਸਾਹਮਣੇ ਆ, ਤੇ ਚੌਂਕੀਦਾਰ ਦੀਆਂ ਪੋਸਟਾਂ ਕਿੰਨੀਆਂ? ਬਾਈ, ਠੀਕ ਆ। ਪੰਜਾਬ ਦੇ ਵੱਖੋ ਵੱਖਰੇ ਡਿਪਾਰਟਮੈਂਟਾਂ ਦੇ ਵਿੱਚ ਇਹ ਭਰਤੀਆਂ ਦੀ ਮੰਗ ਕੀਤੀ ਗਈ ਆ ਸੇਵਾਦਾਰ ਤੇ ਚੌਂਕੀਦਾਰ ਦੀ। ਤੇ ਅੱਠਵੀਂ ਇਸ ਦੇ ਅੱਠਵੀਂ ਪਾਸ ਘੱਟੋ ਘੱਟ ਯੋਗਤਾ ਹੈ, ਸੋਲਾਂ ਤੋਂ ਪੈਂਤੀ ਸਾਲ ਤੱਕ ਦੀ ਉਮਰ ਤੱਕ ਦੇ ਅਪਲਾਈ ਕਰ ਸਕਦੇ ਆ ਜਨਰਲ ਵਰਗ ਦੇ, ਤੇ ਬਾਕੀ ਵਰਗੀਕਰਨ ਦੇ ਮੁਤਾਬਕ ਏਜ ਵਿੱਚ ਨੋਟੀਫਿਕੇਸ਼ਨ ਤੇ ਤੁਹਾਨੂੰ ਮਿਲ ਜੇਗੀ, ਠੀਕ ਆ। ਤੇ ਆਪਾਂ ਬਹੁਤਾ ਟਾਈਮ ਨਾ ਖਰਾਬ ਕਰਦੇ ਹੋਏ ਲਿੰਕ ਤੇ ਜਾਂਦੇ ਆ ਜਿਸ ਰਾਹੀਂ ਤੁਸੀਂ ਅਪਲਾਈ ਕਰਨਾ ਹੈ, ਠੀਕ ਆ। ਟੈਲੀਗ੍ਰਾਮ ਦੇ ਉੱਤੇ ਆਪਣੇ Nokri Guru ਜੋ ਟੈਲੀਗ੍ਰਾਮ ਆ, ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ। Nokri Guru ਟੈਲੀਗ੍ਰਾਮ ਦੇ ਵਿੱਚ ਤੁਹਾਨੂੰ ਇਸ ਦਾ ਲਿੰਕ ਮਿਲ ਜੇਗਾ, ਠੀਕ ਆ। Nokri Guru ਟੈਲੀਗ੍ਰਾਮ ਜੁਆਇਨ ਕਰ ਲਓ। ਫਿਰ ਤੁਸੀਂ ਕੀ ਕਰਨਾ, ਇਸ ਲਿੰਕ ਤੇ ਕਲਿੱਕ ਕਰ ਦੇਣਾ, ਠੀਕ ਆ। ਲਿੰਕ ਕਲਿੱਕ, ਸੌਰੀ, ਨੈਟਵਰਕ ਦੀ ਪ੍ਰੋਬਲਮ ਆ, ਹੋ ਜਾਏਗਾ, ਇੱਕ ਮਿੰਟ ਵੇਟ ਕਰੋ। ਇਹ ਲਿੰਕ ਤੁਹਾਡੇ ਸਾਹਮਣੇ ਫਿਰ ਖੁੱਲ੍ਹ ਜਾਏਗਾ। ਇਸ ਪੇਜ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਲਿੰਕ ਵੀ ਦਿੱਤਾ ਹੋਇਆ ਅੱਗੇ ਅਪਲਾਈ ਕਰਨ ਲਈ, ਨਿਊ ਰਜਿਸਟ੍ਰੇਸ਼ਨ ਲਈ। ਇਸ ਲਿੰਕ ਰਾਹੀਂ ਤੁਸੀਂ ਨਿਊ ਰਜਿਸਟ੍ਰੇਸ਼ਨ ਕਰ ਸਕਦੇ ਹੋ। ਜਿਵੇਂ ਆਪਾਂ ਨੇ ਆਪਣਾ ਫੋਰਮ ਅਪਲਾਈ ਕਰਨਾ ਹੈ, ਸਭ ਤੋਂ ਪਹਿਲਾਂ ਨਿਊ ਰਜਿਸਟ੍ਰੇਸ਼ਨ ਤੇ ਕਲਿੱਕ ਕਰਨਾ, ਠੀਕ ਆ। ਤੇ ਉਸ ਤੋਂ ਬਾਅਦ ਆਪਾਂ ਨੇ ਫੋਟੋ ਸਾਈਨ ਅਪਲੋਡ ਕਰਨੇ ਆ, ਫਿਰ ਪੇਮੈਂਟ ਕਰਨੀ ਹੈ ਫੀਸ ਦੀ, ਉਸ ਤੋਂ ਬਾਅਦ ਐਪਲੀਕੇਸ਼ਨ ਪ੍ਰਿੰਟ ਆਊਟ ਕਰਨੀ ਆ। ਨਿਊ ਰਜਿਸਟ੍ਰੇਸ਼ਨ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਥੋੜ੍ਹੀ ਜਿਹੀ ਜਾਣਕਾਰੀ ਦਿਆਂ, ਇਸ ਲਿੰਕ ਬਾਰੇ ਦੱਸ ਦਿਆਂ ਕਿ ਥੋੜ੍ਹੀਆਂ ਇੰਪੋਰਟੈਂਟ ਡੇਟਸ ਯਾਦ ਕਰ ਲਓ। ਛੱਬੀ ਤਰੀਕ ਤੋਂ ਇਹ ਲਿੰਕ ਓਪਨ ਹੋਣਾ ਸੀ, ਠੀਕ ਆ, ਤੇ ਉਸ ਤੋਂ ਬਾਅਦ ਇਹ ਚੌਵੀ ਸਤੰਬਰ ਤੱਕ ਲਿੰਕ ਐਕਟੀਵੇਟ ਰਹਿਣਾ, ਠੀਕ ਹੈ, ਜਿਸ ਰਾਹੀਂ ਤੁਸੀਂ ਅਪਲਾਈ ਕਰ ਸਕਦੇ ਹੋ। ਜਲਦੀ ਤੋਂ ਜਲਦੀ ਅਪਲਾਈ ਕਰ ਦਿਓ। ਤੇ ਅੱਠਵੀਂ ਤੇ ਦਸਵੀਂ ਦਾ ਸਰਟੀਫਿਕੇਟ ਇਸ ਦੇ ਵਿੱਚ ਤੁਸੀਂ ਐਪਲੀਕੇਸ਼ਨ ਫੋਰਮ ਦੇ ਵਿੱਚ ਸਬਮਿਟ ਕਰਨਾ, ਫੋਟੋ ਤੇ ਸਕੈਨ ਜਾਂ ਸਾਈਨ ਆਪਣੇ, ਠੀਕ ਆ, ਅਪਲੋਡ ਕਰਨੇ ਆ ਇਸ ਦੇ ਵਿੱਚ, ਠੀਕ ਆ। ਨੇਮ, ਡੇਟ ਆਫ ਬਰਥ, ਠੀਕ ਆ, ਫਾਦਰ ਨੇਮ, ਸਾਰਾ ਕੁਝ ਤੁਸੀਂ ਆਪਣਾ ਕਰੈਕਟ ਅਪਲੋਡ ਕਰਨਾ ਹੈ, ਠੀਕ ਆ। ਅੱਗੇ ਆਪਾਂ ਹੁਣ ਫੋਰਮ ਦੇਖਦੇ ਹਾਂ। ਫੋਰਮ ਤੇ ਕਲਿੱਕ ਕਰਦੇ ਹਾਂ ਨਿਊ ਰਜਿਸਟ੍ਰੇਸ਼ਨ ਤੇ।
ਗੋ ਤੋਂ ਕਲਿੱਕ ਕਰਨ ਤੋਂ ਬਾਅਦ ਸੇਵਾਦਾਰ ਦੀ ਜੋ ਆਪਾਂ ਨੇ ਸਿਲੈਕਟ ਕੀਤੀ ਹੈ, ਤਾਂ ਸਭ ਤੋਂ ਪਹਿਲਾਂ ਪੋਸਟ ਅਪਲਾਈਡ ਫੋਰ ਸੇਵਾਦਾਰ ਇੱਥੇ ਆ ਜਾਏਗਾ, ਠੀਕ ਹੈ ਨਾ। ਬਾਈ ਡਿਫਾਲਟ ਆਪਾਂ ਨੇ ਸਿਲੈਕਟ ਕਰਕੇ ਆਏ ਹਾਂ ਸੇਵਾਦਾਰ। ਤੁਸੀਂ ਚੌਂਕੀਦਾਰ ਸਿਲੈਕਟ ਕਰਕੇ ਆਉਂਦੇ ਤਾਂ ਉੱਥੇ ਤਾਂ ਇੱਥੇ ਚੌਂਕੀਦਾਰ ਆਉਣਾ ਸੀ। ਫਿਰ ਤੁਸੀਂ ਇੱਥੇ ਐਪਲੀਕੈਂਟ ਨੇਮ ਏ ਬੀ ਸੀ ਕੁਛ ਵੀ ਤੁਹਾਡਾ ਨਾਮ ਆ ਜੋ ਭਰ ਸਕਦੇ ਹੋ। ਉਸ ਤੋਂ ਫਾਦਰ ਨੇਮ, ਠੀਕ ਆ, ਜੋ ਤੁਹਾਡਾ ਫਾਦਰ ਨੇਮ ਆ ਤੁਸੀਂ ਉਹ ਫਾਦਰ ਨੇਮ ਭਰ ਸਕਦੇ ਹੋ। ਮਦਰ ਨੇਮ ਆ ਜੋ ਤੁਹਾਡਾ, ਠੀਕ ਆ, ਮਦਰ ਨੇਮ ਆ ਉਹ ਮਦਰ ਨੇਮ ਇੱਥੇ ਭਰ ਸਕਦੇ ਹੋ ਤੁਸੀਂ, ਠੀਕ ਆ। ਮਦਰ ਨੇਮ ਆਪਾਂ ਕੁਛ ਵੀ ਲੈ ਲੈਂਦੇ ਹਾਂ, ਬੀ ਐਨ ਲੈ ਲੈਂਦੇ ਹਾਂ, ਠੀਕ ਆ, ਜੋ ਵੀ ਹੈ। ਉਸ ਤੋਂ ਬਾਅਦ ਮਦਰ ਨੇਮ ਹੋ ਗਿਆ। ਮਦਰ ਨੇਮ ਤੋਂ ਬਾਅਦ ਤੁਸੀਂ ਆਪਣਾ ਜੈਂਡਰ ਸਿਲੈਕਟ ਕਰ ਸਕਦੇ ਹੋ। ਜੇ ਤੁਸੀਂ ਮੇਲ ਮੇਲ ਕਰਨਾ ਹੈ, ਅਦਰ ਤੁਸੀਂ ਜੇ ਫੀਮੇਲ ਹੈ ਤਾਂ ਫੀਮੇਲ ਸਿਲੈਕਟ ਕਰ ਲੈਣਾ। ਉਸ ਤੋਂ ਬਾਅਦ ਤੁਸੀਂ ਮੈਰੀਟਲ ਸਟੇਟਸ ਆਪਣਾ ਸਿਲੈਕਟ ਕਰਨਾ, ਤੁਸੀਂ ਮੈਰਿਡ ਹੋ ਜਾਂ ਵਿਡੋ ਹੋ ਜਾਂ ਡਿਵੋਰਸਡ ਹੋ, ਠੀਕ ਆ, ਇੱਥੇ ਤੁਸੀਂ ਉਹ ਸਿਲੈਕਟ ਕਰਨਾ ਹੈ, ਠੀਕ ਆ। ਆਪਸ਼ਨ ਆ ਜਾਏਗੀ ਇੱਥੇ ਸਿਲੈਕਟ ਕਰਨ ਦੀ। ਉਸ ਤੋਂ ਬਾਅਦ ਤੁਸੀਂ ਡੋਮੀਸਾਈਲ ਸਿਲੈਕਟ ਕਰਨਾ ਹੈ। ਤਾਂ ਡੋਮ ਪਹਿਲਾਂ ਇਸ ਦੇ ਵਿੱਚ ਸਿੰਗਲ ਆ ਗਿਆ, ਜਿਹੜੇ ਬੱਚੇ ਸਿੰਗਲ ਆ ਸਿੰਗਲ ਹੋ ਗਿਆ, ਠੀਕ ਆ। ਬਾਕੀ ਡੋਮੀਸਾਈਲ ਸਿਲੈਕਟ ਕਰਨਾ ਪੰਜਾਬ ਦਾ, ਠੀਕ ਆ, ਉਰੇ ਬਾਈ ਡਿਫਾਲਟ ਪੰਜਾਬ ਦਾ, ਜੇ ਤੁਸੀਂ ਹੋਰ ਸਟੇਟ ਦੇ ਹੋ ਤਾਂ ਅਦਰ ਸਿਲੈਕਟ ਕਰ ਲੈਣਾ ਹੈ, ਠੀਕ ਆ। ਵੈਸੇ ਪੰਜਾਬ ਦੇ ਹੀ ਆ ਬੱਚੇ ਮੋਸਟਲੀ ਭਰ ਰਹੇ। ਉਸ ਤੋਂ ਬਾਅਦ ਕੈਟੇਗਰੀ ਤੁਹਾਡੀ ਆ ਜਾਏਗੀ ਇੱਥੇ, ਕਿਹੜੀ ਕੈਟੇਗਰੀ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ। ਜਨਰਲ ਈ ਡਬਲਿਊ ਐਸ 'ਚ ਕਰਨਾ ਚਾਹੁੰਦੇ ਹੋ ਤਾਂ ਈ ਡਬਲਿਊ ਐਸ ਕਲਿੱਕ ਕਰ ਦੇਣਾ। ਐਸ ਸੀ ਰਾਮਦਾਸੀਆ, ਐਸ ਸੀ ਮਜ਼੍ਹਬੀ 'ਚ ਕਰਨਾ ਚਾਹੁੰਦੇ ਹੋ ਤਾਂ ਐਸ ਸੀ ਮਜ਼੍ਹਬੀ 'ਤੇ ਕਲਿੱਕ ਕਰ ਦੇਣਾ, ਠੀਕ ਹੈ। ਜਿਸ ਵੀ ਕੈਟੇਗਰੀ, ਸਾਰੀਆਂ ਕੈਟੇਗਰੀਆਂ ਦਿੱਤੀਆਂ ਹੋਈਆਂ, ਜਿਸ 'ਚ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ, ਜੋ ਤੁਸੀਂ ਮਤਲਬ ਕਿ ਤੁਹਾਡੀ ਕੈਟੇਗਰੀ ਆ ਤੁਸੀਂ ਸਿਲੈਕਟ ਕਰ ਲੈਣੀ ਹੈ। ਉਸ ਤੋਂ ਬਾਅਦ do you belong to ਬੇਮੁਕਤ ਜਾਤੀ, ਬਾਈ ਡਿਫਾਲਟ ਨੋ ਆ, ਤੁਸੀਂ ਇਹ ਦੇਖ ਲੈਣਾ ਨੋ ਕਰਨਾ ਕਿ ਯੈਸ ਕਰਨਾ, ਠੀਕ ਆ। ਨੋ ਆਏਗਾ ਮੋਸਟਲੀ ਕੇਸਿਸ ਦੇ ਵਿੱਚ। ਉਸ ਤੋਂ ਬਾਅਦ ਨੈਸ਼ਨੈਲਿਟੀ, ਤੁਹਾਡੀ ਨੈਸ਼ਨੈਲਿਟੀ ਕੀ ਹੈ? ਇੰਡੀਅਨ ਆ, ਤੁਸੀਂ ਹੋਰ ਦੇਸ਼ ਦੇ ਨਾਗਰਿਕ ਨਹੀਂ ਹੋ, ਇੰਡੀਅਨ ਦੇਸ਼ ਦੇ ਨਾਗਰਿਕ ਹੋ, ਠੀਕ ਆ। ਨਾਗਰਿਕ ਇੰਡੀਅਨ 'ਤੇ ਹੀ ਅਪਲਾਈ ਕਰ ਸਕਦੇ ਆ। ਉਸ ਤੋਂ ਬਾਅਦ ਉਰੇ ਆਪਣੀ ਡੇਟ ਆਫ ਬਰਥ ਸਿਲੈਕਟ ਕਰ ਲੈਣੀ ਹੈ ਕੈਲੰਡਰ ਦੇ ਵਿੱਚ, ਠੀਕ ਹੈ ਨਾ, ਕਿਹੜੇ ਸਾਲ ਦੇ ਵਿੱਚ ਤੁਸੀਂ ਜਨਮੇ ਹੋ, ਠੀਕ ਹੈ ਨਾ। ਮੰਨ ਲਓ ਉੱਨੀ ਸੌ ਤੁਸੀਂ ਨੱਬੇ ਦੇ ਬੋਰਨ ਹੋ, ਹੈ ਨਾ। ਉਸ ਤੋਂ ਬਾਅਦ ਦਸੰਬਰ ਆ ਗਿਆ ਤੁਹਾਡਾ, ਹੈ ਨਾ, ਕੁਝ ਵੀ ਆ ਗਿਆ। ਉਸ ਤੋਂ ਬਾਅਦ ਛੇ ਦਸੰਬਰ ਆ ਗਿਆ, ਹੈ ਨਾ। ਇਹ ਸਿਲੈਕਟ ਕਰ ਲਿਆ ਆਪਾਂ ਨੇ। ਇੱਦਾਂ ਤੁਹਾਡੀ ਏਜ ਆ ਜਾਏਗੀ ਇੱਥੇ, ਆਪਣੇ ਆਪ ਏਜ ਆ ਜਾਏਗੀ ਕੈਲਕੂਲੇਟ ਹੋ ਕੇ, ਜਿਵੇਂ ਇੱਥੇ ਤੇਤੀ ਸਾਲ ਹੋ ਗਿਆ। ਉਸ ਤੋਂ ਬਾਅਦ ਮੇਲ ਐਡਰੈਸ ਤੁਸੀਂ ਇੱਥੇ ਭਰ ਦੇਣਾ ਆਪਣਾ, ਠੀਕ ਹੈ ਨਾ, ਜੋ ਵੀ ਹੈ A B at the rate Gmail ਆ ਤੁਹਾਡਾ, ਜੋ ਵੀ ਈਮੇਲ ਐਡਰੈਸ ਆ, ਠੀਕ ਹੈ ਨਾ, ਉਹ ਭਰ ਦੇਣਾ ਤੁਸੀਂ। ਤੁਹਾਡਾ ਮੇਲ ਐਡਰੈਸ ਹੋਏਗਾ ਕੋਈ ਨਾ ਕੋਈ, ਠੀਕ ਹੈ, ਯਾਦ ਰੱਖਣਾ ਬਹੁਤ ਹੀ ਜ਼ਰੂਰੀ ਹੈ ਯਾਦ ਰੱਖਣਾ ਵੀ ਤੁਸੀਂ ਕਿਹੜਾ ਮੇਲ ਐਡਰੈਸ ਭਰਿਆ। ਇੱਥੇ ਜਿਹੜਾ ਨੰਬਰ ਉਹੀ ਭਰਨਾ ਜੋ ਤੁਹਾਡਾ ਚੱਲਦਾ ਹੈ, ਠੀਕ ਆ, ਜੋ ਤੁਹਾਡਾ ਵਰਕਿੰਗ ਨੰਬਰ ਆ ਉਹੀ ਭਰਨਾ ਤੁਸੀਂ, ਠੀਕ ਆ, ਵੈਸੇ ਕੋਈ ਨੰਬਰ ਨਹੀਂ ਭਰ ਦੇਣਾ, ਠੀਕ ਆ। ਠੀਕ ਆ, ਉਸ ਨੰਬਰ ਦੇ ਉੱਤੇ ਤੁਹਾਨੂੰ ਮੈਸੇਜ ਆਉਣਾ ਹੈ ਬਾਅਦ 'ਚ ਤੁਹਾਡਾ ਰਜਿਸਟ੍ਰੇਸ਼ਨ ਨੰਬਰ ਅਤੇ ਪਾਸਵਰਡ। ਇੱਥੇ ਤੁਸੀਂ ਕੋਈ ਹੋਰ ਨੰਬਰ ਵੀ ਭਰ ਸਕਦੇ ਹੋ। ਉਸ ਤੋਂ ਬਾਅਦ ਆਇਡੈਂਟੀਟੀ ਪ੍ਰੂਫ ਤੁਸੀਂ ਕਿਆ ਸਿਲੈਕਟ ਕਰਨਾ ਹੈ। ਆਇਡੈਂਟੀਟੀ ਪ੍ਰੂਫ ਤੁਸੀਂ ਕੋਈ ਵੀ ਸਿਲੈਕਟ ਕਰ ਸਕਦੇ ਹੋ, I D proof, Aadhaar card, PAN card, elector I D, ਮਤਲਬ ਵੋਟਰ ਕਾਰਡ ਜਿਹਨੂੰ ਕਹਿੰਦੇ, ਡਰਾਈਵਿੰਗ ਲਾਇਸੈਂਸ ਜਾਂ ਪਾਸਪੋਰਟ ਜਾਂ ਕੋਈ ਹੋਰ, ਠੀਕ ਆ। ਬਾਈ ਡਿਫਾਲਟ ਆਧਾਰ ਕਾਰਡ ਆਪਾਂ ਕਰ ਲੈਂਦੇ ਹਾਂ, ਠੀਕ ਆ, ਆਧਾਰ ਸਾਰਿਆਂ ਕੋਲ ਹੁੰਦਾ, ਠੀਕ ਆ। ਆਧਾਰ ਕਾਰਡ ਸਿਲੈਕਟ ਹੋ ਕੇ ਆ ਗਿਆ। ਇੱਥੇ ਤੁਸੀਂ ਆਪਣਾ ਨੰਬਰ ਪਾ ਦੇਣਾ ਆਧਾਰ ਦਾ। ਆਧਾਰ ਦਾ ਜੋ ਤੁਹਾਡਾ ਬਾਰਾਂ ਨੰਬ ਅੱਖਰਾਂ ਦਾ ਨੰਬਰ ਆ, ਉਹ ਤੁਸੀਂ ਭਰ ਦੇਣਾ ਇਸ ਦੇ ਵਿੱਚ, ਠੀਕ ਆ, ਆਧਾਰ ਕਾਰਡ ਦੇ ਉੱਤੇ ਦੇਖ ਕੇ। ਉਸ ਤੋਂ ਬਾਅਦ ਤੁਸੀਂ ਕੋਈ ਕ੍ਰਿਮੀਨਲ ਕੇਸ ਤਾਂ ਨਹੀਂ ਤੁਹਾਡੇ ਅਗੇਂਸਟ ਚੱਲ ਰਿਹਾ, ਤਾਂ ਇਸ ਨੂੰ ਤੁਸੀਂ ਨੋ ਕਰ ਦੇਣਾ। ਕ੍ਰਿਮੀਨਲ ਕੇਸ ਕੋਈ ਨਹੀਂ ਚੱਲ ਰਿਹਾ ਤੁਹਾਡੇ ਅਗੇਂਸਟ, ਹੈ ਨਾ। ਜਿਨ੍ਹਾਂ ਦੇ ਅਗੇਂਸਟ ਚੱਲ ਰਿਹਾ, ਉਹ ਯੈਸ ਕਰ ਦੇਣਗੇ, ਬਾਕੀ ਨੋ ਹੀ ਆਏਗਾ, ਠੀਕ ਆ। ਤੁਸੀਂ ਕੋਈ ਕ੍ਰਿਮੀਨਲ ਕੋਰਟ ਦੇ ਵਿੱਚ ਕੋਈ ਕੇਸ ਤਾਂ ਨਹੀਂ, ਮਤਲਬ ਕਿ ਇਹ ਵੀ ਕੋਈ ਕੇਸ, ਤਾਂ ਵੀ ਨੋ ਆ ਜਾਣਾ। ਇਹ ਬਾਈ ਡਿਫਾਲਟ ਨੋ ਆ ਜਾਣਾ ਜਦੋਂ ਜਦੋਂ ਤੁਸੀਂ ਨੋ ਕਰ ਲੈਣਾ। ਤੁਸੀਂ ਕੋਈ ਗੌਰਮੈਂਟ ਇੰਪਲਾਈ ਹੋ, ਪਹਿਲਾਂ ਕੋਈ ਗੌਰਮੈਂਟ ਜੋਬ ਕਰਦੇ ਹੋ? ਜੇ ਤਾਂ ਕਰਦੇ ਹੋ ਤਾਂ ਇੱਥੇ ਯੈਸ ਸਿਲੈਕਟ ਕਰਨਾ, ਠੀਕ ਹੈ। ਜੇ ਤੁਸੀਂ ਪਹਿਲਾਂ ਵੀ ਕੋਈ ਨੌਕਰੀ ਕਰਦੇ ਹੋ ਤਾਂ ਇੱਥੇ ਯੈਸ, ਅਦਰਵਾਈਜ਼ ਤੁਸੀਂ ਇੱਥੇ ਨੋ ਕਰਨਾ, ਠੀਕ ਆ। ਜੇ ਯੈਸ ਸਿਲੈਕਟ ਕਰ ਲਿਆ ਤਾਂ ਯੈਸ ਸਿਲੈਕਟ ਕਰਨ ਤੋਂ ਬਾਅਦ ਤੁਸੀਂ ਇੱਥੇ ਆ ਦੇਖੋ ਕੈਲੰਡਰ ਦੀ ਆਪਸ਼ਨ ਆ, ਇਹ ਦੱਸਣਾ ਹੈ ਵੀ ਤੁਸੀਂ ਕਦੋਂ ਉਸ ਪੁਰਾਣੀ ਨੌਕਰੀ ਦੇ ਵਿੱਚ ਜੋ ਕਰ ਰਹੇ ਹੋ ਉਸ ਦੇ ਵਿੱਚ ਜੁਆਇਨ ਕੀਤਾ ਸੀ, ਠੀਕ ਆ। ਅਤੇ ਅੱਗੇ ਸਰਵਿਸ ਡਿਟੇਲ ਪਾ ਦੇਣੀ, ਕਿਸ ਡਿਪਾਰਟਮੈਂਟ ਦੇ ਵਿੱਚ ਕਰ ਰਹੇ ਹੋ, ਕਿਸ ਡੈਜ਼ਿਗਨੇਸ਼ਨ ਦੇ ਉੱਤੇ ਕਰ ਰਹੇ ਹੋ, ਇਸ ਦੇ ਵਿੱਚ ਸਾਰੀ ਡਿਟੇਲ ਪਾ ਦੇਣੀ, ਕਿਸ ਡਿਪਾਰਟਮੈਂਟ ਦੇ ਵਿੱਚ ਕਿਸ ਮਤਲਬ ਜੋਬ ਦੇ ਉੱਤੇ ਕਰ ਰਹੇ ਹੋ, ਕਿਸ ਪੋਸਟ ਦੇ ਉੱਤੇ, ਠੀਕ ਆ। ਉਸ ਤੋਂ ਬਾਅਦ ਆ ਜਾਏਗਾ ਅੱਗੇ ਆ ਗਿਆ ਪੁਆਇੰਟ, ਕਿਆ ਤੁਸੀਂ ਕਿਸੇ ਸਰਕਾਰੀ ਨੌਕਰੀ ਤੋਂ ਡਿਸਮਿਸ ਕੀਤੇ ਗਏ ਹੋ ਕਿਸੇ ਕਾਰਨ ਕਰਕੇ? ਤਾਂ ਜੇ ਤੁਸੀਂ ਨੌਕਰੀ ਨਹੀਂ ਕਰਦੇ ਪਹਿਲੀ ਗੱਲ ਤਾਂ ਫਿਰ ਤਾਂ ਨੋ ਆ ਜਾਏਗਾ, ਹੈ ਨਾ, ਤੁਸੀਂ ਡਿਸਮਿਸ ਹੋਏ ਨਹੀਂ, ਹੈ ਨਾ। ਜੇ ਕੋਈ ਡਿਸਮਿਸ ਹੋਇਆ ਤਾਂ ਉਰੇ ਯੈਸ ਸਿਲੈਕਟ ਕਰਨਾ ਪੈਣਾ, ਮਤਲਬ ਕਿ ਨੌਕਰੀ ਤੋਂ ਕੱਢ ਦਿੱਤਾ ਗਿਆ ਕਿਸੇ ਕਾਰਨ ਕਰਕੇ, ਹੈ ਨਾ, ਤਾਂ ਯੈਸ ਕਰਨਾ, ਅਦਰਵਾਈਜ਼ ਨੋ ਹੀ ਰਹੇਗਾ ਸਾਰੇ ਬੱਚਿਆਂ ਦਾ, ਠੀਕ ਹੈ ਨਾ। ਉਸ ਤੋਂ ਬਾਅਦ ਅੱਗੇ ਗੱਲ ਕਰਦੇ ਹਾਂ ਕਿ ਤੁਸੀਂ ਅੱਠਵੀਂ ਲੈਵਲ 'ਤੇ ਪੰਜਾਬੀ ਪਾਸ ਕੀਤੀ ਹੋਈ ਆ, ਇੱਥੇ ਤੁਸੀਂ ਯੈਸ ਸਿਲੈਕਟ ਕਰਨਾ ਨੋ ਦੀ ਜਗ੍ਹਾ 'ਤੇ, ਜ਼ਰੂਰੀ ਹੈ ਇਹ। ਜੇ ਤੁਸੀਂ ਇੱਥੇ ਯੈਸ ਨਹੀਂ ਸਿਲੈਕਟ ਕਰੋਗੇ, ਤੁਹਾਡਾ ਫਾਰਮ ਸਬਮਿਟ ਨਹੀਂ ਹੋਣਾ, ਕਿਉਂਕਿ ਉਹਨਾਂ ਨੇ ਪੰਜਾਬੀ ਮੰਗੀ ਹੋਈ ਆ, ਠੀਕ ਆ। ਪੰਜਾਬੀ ਪਾਸ ਕਰਨੀ ਜ਼ਰੂਰੀ ਆ, ਠੀਕ ਆ। ਫਿਰ ਉਸ ਤੋਂ ਬਾਅਦ ਅੱਗੇ ਇਸ ਦੇ ਵਿੱਚ ਕੁਛ ਨਹੀਂ ਤਾਂ ਸਿਲੈਕਟ ਇਸ ਦੇ ਵਿੱਚ ਵੀ ਯੈਸ ਕਰਨਾ। ਜੇ ਤੁਸੀਂ ਅੱਠਵੀਂ ਪਾਸ ਘੱਟੋ ਘੱਟ ਯੋਗਤਾ ਜੋ ਅੱਠਵੀਂ ਮੰਗੀ ਹੋਈ ਹੈ ਤਾਂ ਯੈਸ ਕਰਨਾ, ਜੇ ਤੁਸੀਂ ਅੱਠਵੀਂ ਪਾਸ ਹੋ ਘੱਟੋ ਘੱਟ, ਠੀਕ ਆ, ਯੈਸ ਕਰ ਦੇਣਾ। ਉਸ ਤੋਂ ਬਾਅਦ ਤੁਸੀਂ ਇੱਥੇ ਆਪਣਾ ਪਰਮਾਨੈਂਟ ਐਡਰੈਸ ਭਰਨਾ, ਠੀਕ ਆ, ਤੁਹਾਡਾ ਪਿੰਡ ਜਾਂ ਸ਼ਹਿਰ, ਹੈ ਨਾ, ਕਿੰਨਾ ਹਾਊਸ ਮਕਾਨ ਨੰਬਰ ਇੱਥੇ ਭਰ ਦੇਣਾ। ਇੱਥੇ ਤੁਸੀਂ ਆਪਣੇ ਸਟੇਟ ਸਿਲੈਕਟ ਕਰਨੀ, ਕਿਹੜੇ ਸਟੇਟ ਦੇ ਤੁਸੀਂ ਵਸਨੀਕ ਹੋ। ਇੰਡੀਆ ਦੀਆਂ ਸਾਰੀਆਂ ਸਟੇਟਾਂ ਆ ਗਈਆਂ, ਠੀਕ ਹੈ, ਯੂਟੀਸ ਆ ਗਈਆਂ, ਹੈ ਨਾ। ਉਰੇ ਤੁਸੀਂ ਆਪਣਾ ਜ਼ਿਲ੍ਹਾ ਸਿਲੈਕਟ ਕਰਨਾ, ਕਿਹੜੇ ਜ਼ਿਲ੍ਹੇ 'ਚ ਤੁਸੀਂ ਪੰਜਾਬ ਦੇ 'ਚ, ਜੇ ਪੰਜਾਬ ਸਿਲੈਕਟ ਕਰਿਆ, ਉਰੇ ਤੁਸੀਂ ਪਿੰਨ ਕੋਡ ਭਰ ਦੇਣਾ, ਠੀਕ ਆ। ਉਸ ਤੋਂ ਬਾਅਦ ਤੁਸੀਂ ਜੇ ਤੁਹਾਡਾ ਐਡਰੈਸ ਸੇਮ ਆ, ਪਰਮਾਨੈਂਟ ਐਡਰੈਸ ਅਤੇ ਕੋਰਸਪੋਂਡੈਂਟ ਐਡਰੈਸ ਸੇਮ ਆ, ਤਾਂ ਟਿੱਕ ਲਗਾ ਦੇਣੀ। ਜਿਹੜਾ ਤੁਸੀਂ ਇੱਥੇ ਉੱਪਰ ਭਰੋਗੇ, ਆਹ ਸਾਰੀ ਡਿਟੇਲ ਉੱਪਰ ਭਰੋਗੇ, ਉਹੀ ਡਿਟੇਲ ਤਾਂ ਉੱਥੇ ਇੱਥੇ ਸ਼ੋਅ ਹੋ ਜਾਏਗੀ ਐਟੋਮੈਟਿਕਲੀ ਜਦੋਂ ਤੁਸੀਂ ਇਹ ਟਿੱਕ ਲਗਾ ਦੋਗੇ, ਠੀਕ ਆ। ਉਸ ਤੋਂ ਬਾਅਦ ਤੁਸੀਂ ਕਿਆ ਕਰਨਾ, ਅੱਗੇ ਆਪਣੀ ਅੱਠਵੀਂ ਲੈਵਲ ਦੀ ਕ ਮਤਲਬ ਕਿ ਜੋ ਤੁਹਾਡੀ ਮੰਗੀ ਹੋਈ ਆ ਉਸ ਦੇ ਵਿੱਚ ਦੱਸਣਾ ਕਿਹੜੇ ਸਾਲ ਤੁਸੀਂ ਅੱਠਵੀਂ ਪਾਸ ਕੀਤੀ, ਇੱਥੇ ਭਰ ਦੇਣਾ। ਉਹਦੇ ਕਿਸ ਬੋਰਡ ਤੋਂ ਪਾਸ ਕੀਤੀ ਆ, ਠੀਕ ਆ, ਉਹ ਭਰ ਦੇਣੀ। ਕਿੰਨੇ ਨੰਬਰ ਆਏ ਤੁਹਾਡੇ, ਉਹ ਭਰ ਦੇਣੇ। ਟੋਟਲ ਮਾਰਕਸ ਕਿੰਨੇ ਸੀ, ਮਤਲਬ ਕਿੰਨੇ ਨੰਬਰਾਂ ਦੇ ਵਿੱਚੋਂ ਹਾਂ ਕੁੱਲ ਮਾਰਕਸ ਕਿੰਨੇ ਸੀ, ਇੱਥੇ ਉਹ ਆ ਜਾਣੇ। ਕਿੰਨੇ ਨੰਬਰ ਤੁਸੀਂ ਪਾਸ ਲੱਤੇ, ਇਹ ਆ ਜਾਣੇ ਇੱਥੇ। ਤੁਹਾਡੀ ਕਿੰਨੀ ਪਰਸੈਂਟੇਜ ਬਣੀ, ਇੱਥੇ ਪਾ ਦੇਣੇ। ਤੁਸੀਂ ਰੈਗੂਲਰ ਕੀਤੀ ਜਾਂ ਪ੍ਰਾਈਵੇਟ ਕੀਤੀ, ਇੱਥੇ ਸਿਲੈਕਟ ਕਰ ਲੈਣਾ, ਠੀਕ ਆ। ਉਸ ਤੋਂ ਬਾਅਦ ਤੁਸੀਂ ਇੱਥੇ ਟਿੱਕ ਲਗਾ ਦੇਣਾ।
ਅਤੇ ਉਹ ਤੋਂ ਬਾਅਦ ਇੱਥੇ ਤੁਹਾਡਾ ਨਾਮ ਆ ਜਾਏਗਾ ਬਾਈ ਡਿਫਾਲਟ, ਜੋ ਉੱਪਰ ਤੁਸੀਂ ਭਰਿਆ ਹੋਊਗਾ। ਇੱਥੇ ਏ ਬੀ ਸੀ ਮੈਂ ਭਰਿਆ ਸੀ ਉੱਪਰ ਵੀ, ਏ ਬੀ ਸੀ ਮੇਰਾ ਨਾਮ ਆ, ਏ ਬੀ ਆਟੋਮੈਟਿਕਲੀ ਤੁਹਾਡਾ ਨਾਮ ਚੱਕ ਲਏਗਾ। ਇਹ ਤੁਹਾਨੂੰ ਨਹੀਂ ਭਰਨਾ ਨਹੀਂ ਤੁਸੀਂ। ਉਰੇ ਤੁਹਾਡੇ ਮਤਲਬ ਫਾਦਰ ਦਾ ਨੇਮ ਆ ਜਾਏਗਾ, ਹੈ ਨਾ, ਅਤੇ ਮਤਲਬ ਕਿ ਇਹ ਵੀ ਤੁਸੀਂ ਉੱਪਰ ਭਰਿਆ ਹੋਊਗਾ, ਉਹੀ ਆਟੋਮੈਟਿਕਲੀ ਆ ਜਾਏਗਾ, ਠੀਕ ਆ। ਇਹ ਤੁਹਾਨੂੰ ਉਰੇ ਚੇਂਜ ਕਰਨ ਦੀ ਲੋੜ ਨਹੀਂ। ਫਿਰ ਤੁਸੀਂ ਕਿਆ ਕਰਨਾ? ਸੇਵ 'ਤੇ ਕਲਿੱਕ ਕਰਨਾ। ਸਾਰੀ ਜਾਣਕਾਰੀ ਭਰਨ ਤੋਂ ਬਾਅਦ ਫਿਰ ਅਗਲਾ ਪੇਜ ਖੁੱਲ੍ਹੇਗਾ। ਅਗਲੇ ਪੇਜ ਦੇ ਉੱਤੇ ਤੁਹਾਨੂੰ ਆਪਣੀ ਫੋਟੋ ਅਪਲੋਡ ਕਰਨ ਲਈ ਕਿਹਾ ਜਾਏਗਾ। ਫਿਰ ਤੁਸੀਂ ਆਪਣੀ ਫੋਟੋ ਅਪਲੋਡ ਕਰਨੀ ਆ। ਫਿਰ ਤੁਹਾਨੂੰ ਸਾਈਨ ਅਪਲੋਡ ਕਰਨ ਲਈ ਕਿਹਾ ਜਾਏਗਾ, ਸਾਈਨ ਅਪਲੋਡ ਕਰਨੇ ਆ। ਫਿਰ ਤੁਹਾਨੂੰ ਆਪਣੇ ਮਤਲਬ ਕਿ ਅੱਠਵੀਂ ਦਾ ਸਰਟੀਫਿਕੇਟ ਜਾਂ ਦਸਵੀਂ ਦਾ ਸਰਟੀਫਿਕੇਟ ਅਪਲੋਡ ਕਰਨ ਲਈ ਕਿਹਾ ਜਾਏਗਾ, ਤੁਸੀਂ ਉਹ ਅਪਲੋਡ ਕਰਨਾ ਹੈ। ਉਸ ਨੂੰ ਅਪਲੋਡ ਕਰਨ ਉਪਰੰਤ ਫਿਰ ਤੁਸੀਂ ਫੀਸ ਦਾ ਲਿੰਕ ਹੋਏਗਾ, ਤੁਸੀਂ ਫੀਸ ਭਰਨੀ ਆ, ਠੀਕ ਆ। ਫੀਸ ਵੀ ਤੁਸੀਂ ਔਨਲਾਈਨ ਭਰ ਸਕਦੇ ਹੋ, ਠੀਕ ਆ। ਜਿਹੜੇ ਬੱਚੇ ਮਤਲਬ ਕਿ ਆਪਾਂ ਤੋਂ ਅਪਲਾਈ ਕਰਾਉਣਾ ਚਾਹੁੰਦੇ ਹੋ, ਅਠਾਨਵੇਂ ਅਠਾਸੀ ਚੌਹੱਤਰ ਛੱਤੀ ਉਣਾਨਵੇਂ ਨੰਬਰ ਦੇ ਉੱਤੇ ਮੈਸੇਜ ਕਰ ਸਕਦੇ ਆ, ਆਪਾਂ ਤੁਹਾਡਾ ਔਨਲਾਈਨ ਫੋਰਮ ਆਪ ਮਤਲਬ ਕਿ ਭਰ ਦੇਵਾਂਗੇ, ਠੀਕ ਆ। ਅਠਾਨਵੇਂ ਅਠਾਸੀ ਚੌਹੱਤਰ ਛੱਤੀ ਉਣਾਨਵੇਂ ਨੰਬਰ ਦੇ ਉੱਤੇ ਤੁਸੀਂ ਆਪਣਾ ਮੈਸੇਜ ਕਰਨਾ, ਠੀਕ ਆ, ਕਿ ਆਪਾਂ ਫੋਰਮ ਫਿਲ ਕਰਾਉਣਾ ਹੈ ਪੀਅਨ ਦੀ ਪੋਸਟ ਦਾ, ਠੀਕ ਆ। ਇਹ ਫੋਰਮ ਫਿਲ ਕਰਾਉਣਾ ਚਾਹੁੰਦੇ ਆ ਜਾਂ ਹਾਈ ਕੋਰਟ ਦੇ ਵਿੱਚ ਜਿਹੜੀਆਂ ਪੀਅਨ ਦੀ ਪੋਸਟਾਂ ਨਿਕਲੀਆਂ ਤਿੰਨ ਸੌ ਪੋਸਟਾਂ, ਉਹਨਾਂ ਲਈ ਫੋਰਮ ਤੁਸੀਂ ਭਰਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਅਠਾਨਵੇਂ ਅਠਾਸੀ ਚੌਹੱਤਰ ਛੱਤੀ ਉਣਾਨਵੇਂ ਨੰਬਰ ਦੇ ਉੱਤੇ ਅਪਲਾਈ ਕਰ ਸਕਦੇ, ਸੋਰੀ, ਮੈਸੇਜ ਕਰ ਸਕਦੇ ਹੋ, ਆਪਾਂ ਤੁਹਾਡਾ ਔਨਲਾਈਨ ਫੋਰਮ ਭਰ ਦੇਵਾਂਗੇ, ਠੀਕ ਆ। ਅਤੇ ਜੇ ਕੋਈ ਦਿੱਕਤ ਆਈ ਇਸ ਫੋਰਮ ਦੇ ਵਿੱਚ ਤੁਹਾਨੂੰ, ਜੇ ਤੁਸੀਂ ਖੁਦ ਭਰਨਾ ਚਾਹੁੰਦੇ ਹੋ, ਤਾਂ ਵੀ ਤੁਸੀਂ ਅਠਾਨਵੇਂ ਅਠਾਸੀ ਚੌਹੱਤਰ ਛੱਤੀ ਉਣਾਨਵੇਂ ਨੰਬਰ ਦੇ ਉੱਤੇ ਮੈਸੇਜ ਕਰ ਸਕਦੇ ਹੋ। ਅਤੇ ਇਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਸ ਚੈਨਲ ਦੇ ਉੱਤੇ ਆਪਾਂ ਤੁਹਾਨੂੰ ਤਿਆਰੀ ਕਰਵਾਉਣੀ ਆ ਪੀਅਨ ਚੌਂਕੀਦਾਰ ਦੀਆਂ ਅਤੇ ਕੌਂਸਟੇਬਲ ਦੀਆਂ ਪੋਸਟਾਂ ਜਿਹੜੀਆਂ ਆਉਣ ਵਾਲੇ ਟਾਈਮ ਦੇ ਵਿੱਚ ਆਉਣੀਆਂ, ਅਤੇ ਹਾਈ ਕੋਰਟ ਦੇ ਵਿੱਚ ਜਿਹੜੀਆਂ ਪੀਅਨ ਦੀਆਂ ਪੋਸਟਾਂ, ਉਸ ਲਈ ਵੀ ਆਪਾਂ ਤਿਆਰੀ ਇਸ ਚੈਨਲ ਦੇ ਰਾਹੀਂ ਕਰਾਵਾਂਗੇ, ਬਿਲਕੁਲ ਫ੍ਰੀ ਤਿਆਰੀ ਕਰਵਾਵਾਂਗੇ। ਅਤੇ ਤੁਹਾਨੂੰ ਨੋਟਸ ਵੀ ਮਿਲ ਜਾਣਗੇ। ਟੈਲੀਗ੍ਰਾਮ ਦੇ ਵੀ ਤੁਸੀਂ ਜੁਆਇਨ ਕਰ ਲੈਣਾ, ਜੋ ਟੈਲੀਗ੍ਰਾਮ ਤੁਹਾਨੂੰ Nokri Guru ਦਿਖਾਇਆ, ਠੀਕ ਆ, ਉਸ ਦੇ ਰਾਹੀਂ ਤੁਹਾਨੂੰ ਜਾਣਕਾਰੀ ਮਿਲਦੀ ਰਹੇਗੀ ਹਰੇਕ ਪੋਸਟ ਦੀ। ਟੈਲੀਗ੍ਰਾਮ ਵੀ ਜੁਆਇਨ ਕਰਨਾ ਬਹੁਤ ਹੀ ਜ਼ਰੂਰੀ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਲਓ ਅਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਬੈਲ ਆਈਕਨ ਚੈਨਲ ਦਾ ਦਬਾ ਲਓ, ਤਾਂ ਜੋ ਤੁਹਾਨੂੰ ਹਰੇਕ ਵੀਡੀਓ ਦਾ ਲਿੰਕ ਤੁਹਾਡੇ ਸਕਰੀਨ ਦੀ ਨੋਟੀਫਿਕੇਸ਼ਨ ਦੇ ਉੱਤੇ ਆਉਂਦਾ ਰਹੇ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ, ਧੰਨਵਾਦ।